ਇਹ ਕੋਠੀ ਮੇਰੀ ਮੰਮੀ ਨੇ ਇਸ ਕਰਕੇ ਮੇਰੇ ਨਾਂ ਕੀਤੀ, ਰਜਿਸਟਰਡ will ਮੇਰੇ ਨਾਂ ਬਣਾਈ ਹੈ, ਕਿਉਂਕਿ ਇਹ ਇੱਥੇ ਸ਼ੁਰੂ ਤੋਂ ਰਹਿੰਦਾ ਹੀ ਨਹੀਂ ਸੀ। ਇਹ ਆਪਣੀ ਮੈਰਿਜ ਲਵ ਮੈਰਿਜ ਕਰਵਾ ਕੇ ਇਹ ਅਬਲੋਵਾਲ ਕੋਈ ਕੋਠੀ ਇਹਨਾਂ ਨੇ ਲਿੱਤੀ ਸੀ ਛੋਟੀ ਜਿਹੀ, ਉਹ ਵੀ ਮੇਰੇ ਫਾਦਰ ਨੇ ਲੈ ਕੇ ਦਿੱਤੀ ਸੀ, ਇਹ ਉੱਥੇ ਰਹਿੰਦਾ ਸੀ।
ਕੋਰਟ ਵੱਲੋਂ ਸਟੇ ਸੀ ਇਸ ਘਰ ਦੀ, ਯਾਦਵਿੰਦਰਾ ਕਲੋਨੀ ਦੀ। ਮੇਰੀ ਸਿਸਟਰ ਉਹ 'ਚ ਜ਼ਬਰਦਸਤੀ ਵੜਨ ਦੀ ਕੋਸ਼ਿਸ਼ ਕਰ ਰਹੀ ਸੀਗੀ।
ਇਹਨਾਂ ਦੇ ਉੱਥੇ ਯਾਦਵਿੰਦਰਾ ਇਨਕਲੇਵ ਦੇ ਵਿੱਚ ਇੱਕ 400 ਗਜ ਦੀ ਪ੍ਰਾਪਰਟੀ ਹੈ, ਘਰ ਬਣਿਆ ਹੋਇਆ, ਤੇ ਜਿਹੜੀ 400 ਗਜ ਦੀ ਪ੍ਰਾਪਰਟੀ ਹੈ ਉਹਦੀ ਜਿਹੜੀ ਓਰੀਜਨਲ will ਹੈ, ਜਿਹੜੇ ਉਹ ਇਹਨਾਂ ਦੇ ਹਰਜੀਤ ਕੌਰ ਦੇ ਜਿਹੜੇ ਮਦਰ ਨੇ ਗੁਰਦੀਪ ਕੌਰ, ਉਹਨਾਂ ਨੇ ਕਰਾਈ ਹੈ ਹਰਜੀਤ ਕੌਰ ਦੇ ਨਾਂ ਤੇ। ਓਰੀਜਨਲ ਰਜਿਸਟਰਡ will ਸੀ ਜਿਹੜੀ, ਉਹ ਇਹਨਾਂ ਦੇ ਨਾਂ ਤੇ ਹੈ।
ਕੇ ਨਾਲ ਮੇਰੇ ਡੈਡੀ ਨੇ ਮਨਾ ਕੀਤਾ ਵੀ ਅਸੀਂ ਤੈਨੂੰ ਨਹੀਂ ਰੱਖਣਾ। ਮੇਰੇ ਡੈਡੀ ਦੇ ਉਹ ਤੇ ਰਿਵਾਲਵਰ ਰੱਖ ਕੇ ਕਹਿੰਦਾ, ਬੁੜਿਆ ਤੂੰ ਕੌਣ ਹੁੰਦਾ ਨਹੀਂ ਰੱਖਣ ਵਾਲਾ?
ਬਟ ਪੁਲਿਸ ਵਾਲੇ ਉਲਟਾ ਮੈਨੂੰ ਵੀ ਕਹਿੰਦੇ ਵੀ ਤੇਰੀ ਨਹੀਂ ਸੁਣੀ ਜਾਏਗੀ, ਵੀ ਅਸੀਂ ਇਹਨੂੰ ਅੰਦਰ ਆਉਣ ਦੇ। ਮੈਂ ਕਿਹਾ ਵੀ ਇਦਾਂ ਦਾ ਕੋਈ ਰਾਈਟ ਨਹੀਂ ਹੈਗਾ ਉਹਦੇ ਕੋਲ ਅੰਦਰ ਆਉਣ ਦਾ। ਫਿਰ ਪੁਲਿਸ ਨੇ ਮੇਰੇ ਉੱਥੇ 751 ਪਾਤੀ ਜੀ।
ਜਿਹੜਾ ਇਹਨਾਂ ਦਾ ਬ੍ਰਦਰ ਹੈ, ਜਿਹੜਾ ਉੱਥੇ ਨਾਲ ਰਹਿੰਦਾ ਦਲਜੀਤ ਸਿੰਘ, ਜਿਹਨੇ ਐਲੀਗੇਸ਼ਨ ਲਾਏ ਨੇ, ਉਹਨੂੰ ਬੇਦਖਲ ਕੀਤਾ ਹੋਇਆ ਸਾਰੇ ਪ੍ਰਾਪਰਟੀ ਚੋਂ।
ਮੇਰੇ ਮਦਰ ਫਾਦਰ ਨੂੰ ਬਹੁਤ ਜ਼ਿਆਦਾ ਮੈਂਟਲੀ ਟੌਰਚਰ, ਫਿਜ਼ੀਕਲ ਟੌਰਚਰ, 20 ਵਾਰੀ ਇਹ ਮੇਰੀ ਮੰਮੀ ਦੇ ਬਾਲ ਪੱਟ ਚੁੱਕੇ ਆ, ਬਹੁਤ ਵਾਰੀ ਮੇਰੇ ਡੈਡੀ ਦਾ ਥੱਪੜ ਮਾਰ ਚੁੱਕੇ ਆ, ਮੰਮੀ ਨੂੰ ਮਾਰ ਚੁੱਕੇ ਆ।
ਪਿਛਲੇ ਪਾਸੋਂ ਵਿੰਡੋ ਤੇ ਗ੍ਰਿਲ ਪੱਟ ਕੇ ਅੰਦਰ ਜਨਾਨੀਆਂ ਵੜ ਗਈਆਂ, ਅਗਲੇ ਪਾਸੇ ਤੋਂ ਆ ਕੇ ਹਥੌੜੇ ਨਾਲ ਗੇਟ ਤੋੜ ਕੇ, ਲੌਕ ਤੋੜ ਕੇ ਉਹ ਵੜ ਗਏ ਜੀ।
ਹੁਣ ਹਰਜੀਤ ਕੌਰ ਜੀ ਨਾਰਮਲੀ ਆਪਣੇ ਬੇਟੀ ਨਾਲ ਉੱਥੋਂ ਗਏ ਹੋਏ ਸੀਗੇ ਬਾਹਰ, ਜਿਵੇਂ ਨਾਰਮਲੀ ਬੰਦਾ ਕਿ ਰਿਸ਼ਤੇਦਾਰ ਦੇ ਆਉਂਦਾ। ਹੁਣ ਇਹਨੇ ਪਿੱਛੋਂ ਕੀ ਕੀਤਾ, ਲੌਕ ਕਰਕੇ ਉਹਨੂੰ ਉਹਦੇ ਨਾਲ ਪ੍ਰੋਪਰ ਵੱਡਾ ਲੌਕ ਲਾ ਕੇ ਤੇ ਆਪਣਾ ਜਿਹੜਾ ਡੌਗ ਉੱਥੇ ਪੈਟ ਰੱਖਿਆ ਸੀ ਉਹਨੂੰ ਖੁੱਲਾ ਛੱਡਤਾ।
ਇਹ ਮੇਰੇ ਬ੍ਰਦਰ ਇੱਥੇ ਰਹਿੰਦਾ ਸੀ। ਇਹ ਕੋਠੀ ਜਦੋਂ ਫਿਰ ਉਹ ਐਕਸਪਾਇਰ ਹੋਇਆ, ਉਹ ਤੋਂ ਬਾਅਦ ਇਹ ਧੱਕੇ ਨਾਲ ਵੜਿਆ।
ਇਹ ਹਰਜੀਤ ਕੌਰ ਹੈ, ਬਠਿੰਡੇ ਤੋਂ ਰਹਿ ਰਹੀ ਹੈ 35 ਸਾਲ ਤੋਂ ਜੀ, ਤੇ ਇਹ ਹੁਣ ਆ ਕੇ ਜ਼ਬਰਦਸਤੀ ਇੱਥੇ ਮਤਲਬ ਕਬਜ਼ਾ ਕਰ ਰਹੀ ਹੈ।
ਉਹ ਵੀ ਸਟੇ, ਉਹ ਇਹ ਕਹਿੰਦਾ ਕਿ ਉਹਨੂੰ ਘਰੋਂ ਬਾਹਰ ਨਹੀਂ ਕੱਢ ਸਕਦੇ। ਇਹਨਾਂ ਨੇ ਤਾਂ ਕਦੇ ਕੱਢਿਆ ਨਹੀਂ ਉਹਨੂੰ ਬਾਹਰ ਜੀ, ਕਦੇ ਕੁਝ ਕਿਹਾ ਹੀ ਨਹੀਂ, ਸਗੋਂ ਉਹਨੇ ਉਲਟ ਇਹਨਾਂ ਦੇ ਉੱਤੇ ਲੌਕ ਲਾਤਾ।
ਜੋ ਪੜਤਾਲ ਦੇ ਦੌਰਾਨ ਵਾਚਣ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਸਿਵਲ ਕੇਸ ਮਾਨਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਜੀ। ਇਹ ਦੋਨੋਂ ਸਕੇ ਭੈਣ ਭਰਾ ਨੇ। ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਝਗੜਾ ਕਾਫੀ ਦੇਰ ਤੋਂ ਚੱਲਦਾ ਆ ਰਿਹਾ, ਜਿਹਦੇ ਕਰਕੇ ਕੋਰਟ ਦੇ ਵਿੱਚ ਵੀ ਲੱਗਿਆ ਹੋਇਆ। ਤਾਂ ਇਹਦੇ ਵਿੱਚ ਪੁਲਿਸ ਦੇ ਕਰਨੇ ਉਹ ਕੁਛ ਨਹੀਂ ਸੀ, ਨੁਕਸੇ ਅਮਲ ਕੁਛ ਨਹੀਂ ਸੀ, ਤਾਂ ਪਰ ਫਿਰ ਵੀ ਇਹਨਾਂ ਦੀ ਜਾਨ ਮਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀ।
ਮੈਮ, ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਤੇ ਗੱਲ ਕੀ ਹੋਈ ਹੈ? ਤੁਹਾਡੇ ਬ੍ਰਦਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ।
ਮੇਰਾ ਨਾਮ ਹਰਜੀਤ ਕੌਰ ਹੈ। ਅਸੀਂ ਇੱਥੇ ਸ਼ੁਰੂ ਤੋਂ ਇੱਥੇ ਹੀ ਰਹਿ ਰਹੇ ਹਾਂ, ਠੀਕ ਹੈ। ਇੱਥੇ ਹੀ ਅਸੀਂ ਇਸੀ ਘਰ 'ਚ ਅਸੀਂ ਜੰਮੇ ਪਲੇ ਹਾਂ। ਮੇਰੀ ਮਦਰ ਨੇ ਇਹ ਕੋਠੀ ਇਸ ਕਰਕੇ ਮੇਰੇ ਨਾਲ ਰਜਿਸਟਰਡ ਵਸੀਅਤ ਮੇਰੇ ਨਾਲ ਹੀ ਕੀਤੀ ਹੈ ਕਿ ਉਹ ਯਾਦਵਿੰਦਰਾ ਕਲੋਨੀ, 21 ਨੰਬਰ ਕੋਠੀ।
ਕਿਹੜੀ ਕਲੋਨੀ ਹੈ?
ਇਹ ਕੋਠੀ ਮੇਰੀ ਮੰਮੀ ਨੇ ਇਸ ਕਰਕੇ ਮੇਰੇ ਨਾਂ ਕੀਤੀ, ਰਜਿਸਟਰਡ will ਮੇਰੇ ਨਾਂ ਬਣਾਈ ਹੈ, ਕਿਉਂਕਿ ਇਹ ਇੱਥੇ ਸ਼ੁਰੂ ਤੋਂ ਰਹਿੰਦਾ ਹੀ ਨਹੀਂ ਸੀ। ਇਹ ਆਪਣੀ ਮੈਰਿਜ ਲਵ ਮੈਰਿਜ ਕਰਵਾ ਕੇ ਇਹ ਅਬਲੋਵਾਲ ਕੋਈ ਕੋਠੀ ਇਹਨਾਂ ਨੇ ਲਿੱਤੀ ਸੀ ਛੋਟੀ ਜਿਹੀ, ਉਹ ਵੀ ਮੇਰੇ ਫਾਦਰ ਨੇ ਲੈ ਕੇ ਦਿੱਤੀ ਸੀ। ਇਹ ਉੱਥੇ ਰਹਿੰਦਾ ਸੀ। ਇਹ ਬੰਦਾ ਸਾਡੇ ਘਰੇ 2016 ਚ ਜਦੋਂ ਮੇਰਾ ਛੋਟਾ ਭਰਾ ਐਕਸਪਾਇਰ ਹੋਇਆ ਜਗਪ੍ਰੀਤ ਸਿੰਘ, ਉਹਦੇ ਜਦੋਂ ਉਹਦਾ ਭੋਗ ਪਿਆ, ਉਹਦੇ ਭੋਗ ਤੋਂ ਬਾਅਦ ਹੀ 30 ਦਿਨਾਂ ਬਾਅਦ ਧੱਕੇ ਨਾਲ ਮੇਰੇ ਡੈਡੀ ਨੇ ਮਨਾ ਕੀਤਾ ਵੀ ਅਸੀਂ ਤੈਨੂੰ ਨਹੀਂ ਰੱਖਣਾ। ਮੇਰੇ ਡੈਡੀ ਦੇ ਉਹ ਤੇ ਰਿਵਾਲਵਰ ਰੱਖ ਕੇ ਕਹਿੰਦਾ, ਬੁੜਿਆ ਤੂੰ ਕੌਣ ਹੁੰਦਾ ਨਹੀਂ ਰੱਖਣ ਵਾਲਾ, ਅਸੀਂ ਇੱਥੇ ਆਵਾਂਗੇ।
ਕੌਣ ਕਹਿੰਦਾ? ਕੀ ਨਾਮ ਹੈ ਉਹਦਾ?
ਇਹ ਮੇਰਾ ਬ੍ਰਦਰ ਦਲਜੀਤ ਸਿੰਘ ਔਰ ਇਹਦੀ ਵਾਈਫ ਹਰਨੀਤ ਕੌਰ।
ਕੀ ਨਾਮ ਹੈ ਉਹਦਾ?
ਮੇਰੇ ਮਦਰ ਫਾਦਰ ਨੂੰ ਬਹੁਤ ਜ਼ਿਆਦਾ ਮੈਂਟਲੀ ਟੌਰਚਰ, ਫਿਜ਼ੀਕਲ ਟੌਰਚਰ, 20 ਵਾਰੀ ਇਹ ਮੇਰੀ ਮੰਮੀ ਦਾ ਬਾਲ ਪੱਟ ਚੁੱਕਿਆ, ਬਹੁਤ ਵਾਰੀ ਮੇਰੇ ਡੈਡੀ ਦਾ ਥੱਪੜ ਮਾਰ ਚੁੱਕਿਆ, ਮੰਮੀ ਨੂੰ ਮਾਰ ਚੁੱਕਿਆ। ਮਿੰਟ ਲਾਉਂਦਾ ਸੀ ਇਹ ਮਾਰਨ ਨੂੰ ਤੇ ਇਹਦਾ ਹੱਥ ਬਹੁਤ ਜ਼ਿਆਦਾ ਖੁੱਲਿਆ ਹੋਇਆ ਹੈ। ਸ਼ੁਰੂ ਤੋਂ ਬੰਦੂਕਾਂ ਡਰਾ ਡਰਾ ਕੇ। ਸਾਡੀ ਪ੍ਰਾਪਰਟੀ ਬਹੁਤ ਜ਼ਿਆਦਾ ਸੀ, ਜਿਹਦੇ ਵਿੱਚੋਂ ਕਿ ਇੱਕ ਬਡੂੰਗਰ ਪਲਾਟ ਹੈ, ਇਹ ਵੇਚ ਕੇ ਖਾ ਚੁੱਕਿਆ 1.25 ਕਰੋੜ ਰੁਪਏ ਦਾ, ਜਿਹੜਾ ਕਿ ਇਹ ਕਹਿ ਰਿਹਾ ਵੀ ਮੈਨੂੰ ਕੁਝ ਨਹੀਂ ਦਿੱਤਾ। ਉਹਦੀ ਤਫਤੀਸ਼ ਕੀਤੀ ਜਾਵੇ ਔਰ ਰਜਿਸਟਰੀਆਂ ਹੈਗੀਆਂ ਸਾਡੇ ਕੋਲੇ। ਜਿਹੜਾ ਅਵਲੋ ਵਾਲਾ, ਉਹ ਵੀ ਇਹਨੇ 40-45 ਲੱਖ ਦਾ ਵੇਚਿਆ, ਉਹ ਵੀ ਇਹਨੇ ਹੀ ਰੱਖਿਆ, ਉਹਦੇ ਵਿੱਚੋਂ ਕੋਈ ਪੈਸਾ ਨਹੀਂ। ਇਹ ਮੇਰੇ ਬ੍ਰਦਰ ਇੱਥੇ ਰਹਿੰਦਾ ਸੀ। ਇਹ ਕੋਠੀ ਜਦੋਂ ਫਿਰ ਉਹ ਐਕਸਪਾਇਰ ਹੋਇਆ, ਉਹ ਤੋਂ ਬਾਅਦ ਇਹ ਧੱਕੇ ਨਾਲ ਵੜਿਆ। ਉਹ ਤੋਂ ਬਾਅਦ ਇਸਨੇ ਜਿਉਂ ਆ ਕੇ ਇੱਥੇ, ਮਤਲਬ ਪੋਰਸ਼ਨ ਦੋ ਹੈ ਸਾਡੇ, ਅੱਡੋ ਅੱਡੀ ਰਹਿੰਦੇ ਸੀ, ਇਕੱਠੇ ਨਹੀਂ ਸੀ ਰਹਿੰਦੇ। ਮੇਰੇ ਮੰਮੀ ਡੈਡੀ ਤੇ ਅਸੀਂ ਇਕੱਠੇ ਨਹੀਂ ਰਹਿੰਦੇ ਸੀ।
ਕਿੰਨੇ ਗਜ਼ ਦਾ ਪਲਾਟ ਹੈ?
400 ਗਜ ਦਾ ਪਲਾਟ ਹੈ ਸਾਡਾ ਇਹ।
ਤੇ ਤੁਹਾਡਾ ਕਿੰਨੇ ਨਾਮ ਤੇ ਤੁਹਾਡੇ?
ਮੇਰੇ ਨਾਂ ਤੇ ਰਜਿਸਟਰਡ ਵਸੀਅਤ ਮੰਮੀ ਸਾਰੀ ਕੋਠੀ ਇਨਕਲੂਡਿੰਗ ਜਿੱਥੇ ਇਹ ਰਹਿ ਰਿਹਾ, ਉਹ ਵੀ ਮੇਰੇ ਨਾਂ ਤੇ ਹੀ ਕਰ ਗਈ ਹੈ। ਔਰ ਰਜਿਸਟਰਡ will ਹੈ ਮੇਰੇ ਕੋਲੇ, ਤੁਹਾਨੂੰ ਮੈਂ ਸ਼ੋਅ ਕਰ ਵੀ ਸਕਦੀ ਹਾਂ।
ਹੁਣ ਤੁਹਾਡੇ ਹਿੱਸੇ ਕਿੰਨੇ ਗਜ਼ ਦੀ ਕੋਠੀ ਹੈ?
ਸਾਰੀ 400 ਗਜ ਦੀ।
ਹੁਣ ਤੁਹਾਨੂੰ ਇਹਨੇ ਕੱਢਿਆ ਸੀ ਬਾਹਰ ਜਾਂ ਤੁਸੀਂ?
ਨਹੀਂ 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 ਨਹੀਂ, ਅਸੀਂ ਇਹਨੂੰ ਬਿਲਕੁਲ ਨਹੀਂ ਕੱਢਿਆ ਹੈਗਾ। ਅਸੀਂ ਤਾਂ ਮੇਰੀ ਮਦਰ ਐਕਸਪਾਇਰ ਹੋਈ ਹੈ 20 ਮਈ ਨੂੰ, ਕੈਂਸਰ ਦੀ ਪੇਸ਼ੈਂਟ ਸੀ, ਬੀਕਾਨੇਰ ਟ੍ਰੀਟਮੈਂਟ ਚੱਲ ਰਿਹਾ ਸੀ ਬਕਾਇਦਾ। ਮੇਰੇ ਕੋਲ 2 ਸਾਲ ਹੋ ਗਏ, ਸਾਰੀਆਂ ਸਲਿੱਪਾਂ ਹੈ, ਸਭ ਕੁਝ ਹੈ ਸਾਡੇ ਕੋਲੇ। ਮੈਂ ਤਾਂ 20 ਤਰੀਕ ਨੂੰ ਆਪਣੀ ਮੰਮੀ ਦੀ ਡੈੱਡ ਬੋਡੀ ਲੈ ਕੇ ਕੱਲੀ ਐਂਬੂਲੈਂਸ ਦੇ ਵਿੱਚ ਬੀਕਾਨੇਰ ਤੋਂ ਸਿੱਧਾ ਪਟਿਆਲੇ ਆਈ ਹਾਂ ਡੈੱਡ ਬੋਡੀ ਲੈ ਕੇ, ਕਿਉਂਕਿ ਮੰਮੀ ਦਾ ਘਰ ਸੀ, ਸੰਸਕਾਰ ਇੱਥੇ ਹੀ ਹੋਣਾ ਸੀਗਾ। ਇੱਥੇ ਲੈ ਕੇ ਆਈ ਹਾਂ। ਉਹ ਵੀਡੀਓਜ਼ ਵੀ ਆ ਮੇਰੇ ਕੋਲ, ਜਦੋਂ ਮੈਂ ਐਂਬੂਲੈਂਸ ਤੇ ਲੈ ਕੇ ਆਈ ਹਾਂ। ਨਾਲ ਮੇਰੀ ਮਾਮੀ ਦਾ ਬੇਟਾ ਮੇਰੇ ਨਾਲ ਗਿਆ ਸੀ, ਉਹ ਸਾਡੀ ਪਿੱਛੇ ਇੱਕ ਗੱਡੀ ਸੀ, ਉਹਦੇ ਵਿੱਚ ਆ ਰਿਹਾ ਸੀਗਾ। ਜਦੋਂ ਮੈਂ ਐਂਬੂਲੈਂਸ ਲੈ ਕੇ ਇੱਥੇ ਆਈ ਹਾਂ, ਜਿੰਨੇ ਵੀ ਰਿਲੇਟਿਵਸ ਆਏ ਸੀ, ਖੜੇ ਸੀ, ਮੰਮੀ ਦੇ ਪਿੰਡੋਂ ਆਏ ਹੋਏ ਸੀ, ਇਹ ਉਸ ਦਿਨ ਵੀ ਇੱਕ ਵਾਰੀ ਵੀ ਬਾਹਰ ਨਿਕਲ ਕੇ ਨਹੀਂ ਆਇਆ ਵੀ ਮੇਰੀ ਮਾਂ ਦੀ ਡੈੱਡ ਬੋਡੀ ਆਈ ਹੈ, ਵੀ ਮੈਂ ਕੋਈ ਉਹਨੂੰ ਆ ਕੇ ਕੋਈ ਮੋਢਾ ਦਵਾਂ ਜਾਂ ਕੋਈ ਮੈਂ ਮੱਥਾ ਟੇਕਾਂ। ਇਹਨੇ ਕੁਛ ਵੀ ਮੇਰੀ ਮਾਂ ਦਾ। ਉਸ ਤੋਂ ਬਾਅਦ ਦੁਪਹਿਰ ਹੋ ਗਈ ਸੀ, ਡਾਕਟਰ ਨੇ ਕਿਹਾ ਸੀ ਸੰਸਕਾਰ ਜਿੰਨੀ ਜਲਦੀ ਹੋ ਸਕਦਾ ਕਰ ਦਿਓ। ਸਵੇਰੇ 8 ਵਜੇ ਤੋਂ ਤੁਰੇ ਅਸੀਂ, ਦੁਪਹਿਰ ਦੇ 3 ਵੱਜ ਚੁੱਕੇ ਸੀਗੇ। ਫਿਰ ਅਸੀਂ 4:15 ਜੋ ਵੀ ਸਾਡੀਆਂ ਰਸਮਾਂ ਹੈਗੀਆਂ ਨਵਾ ਧਵਾ ਕੇ ਮੰਮੀ ਨੂੰ ਅਸੀਂ ਉਹਦਾ ਦਾਹ ਸੰਸਕਾਰ ਕਰਨ ਵਾਸਤੇ ਅਸੀਂ ਮੜੀਆਂ ਹੈਗੀਆਂ ਇੱਥੇ ਵੀਰ ਜੀ ਦੀਆਂ, ਉੱਥੇ ਅਸੀਂ ਫਿਰ ਮੰਮੀ ਦਾ ਸੰਸਕਾਰ ਵੀ ਮੈਂ ਹੀ ਕੀਤਾ ਹੈ ਜੀ, ਸੰਸਕਾਰ ਵੀ ਇਸਨੇ ਨਹੀਂ ਕੀਤਾ। ਸਾਰਾ ਜੋ ਸੰਸਕਾਰ ਦੇ ਰੀਤੀ ਰਸਮ ਹੈ, ਮੈਂ ਪਰੇਸ਼ਾਨ ਸੀ ਅਸੀਂ ਕਿਉਂਕਿ 12-13 ਦਿਨ ਤੋਂ ਉੱਥੇ ਸੀਗੇ, ਐਡਮਿਟ ਸੀ ਮੇਰੀ ਮਦਰ, ਉੱਥੇ ਐਡਮਿਟ ਸੀ। ਤੇ ਸੰਸਕਾਰ ਵੀ ਮੈਂ ਆਪਣੇ ਹੱਥਾਂ ਨਾਲ ਆਪਣੀ ਮਾਂ ਦਾ ਕੀਤਾ ਤੇ ਨਾਲ ਮੇਰਾ ਇੱਕ ਬੇਟਾ ਹੈ, ਅਸੀਂ ਮਾਂ ਬੇਟੇ ਨੇ ਕੀਤਾ, ਠੀਕ ਹੈ, ਬੇਟੀ ਨੇ ਕੀਤਾ ਨਾਲ, ਬੇਟੀ ਮੇਰੀ।
ਹੁਣ ਤੁਹਾਡਾ ਬ੍ਰਦਰ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ ਕਿ ਸਾਡੇ ਨਾਲ ਧੱਕਾ ਕਰ ਰਹੀ ਹੈ ਮੇਰੀ ਸਿਸਟਰ, ਤੇ ਮੇਰੇ ਕੋਲ ਸਟੇ ਦੇ ਆਰਡਰ ਨੇ ਕਿ ਉਹ
ਕੋਈ ਇਸ ਕੋਲ ਸਟੇ ਦੇ ਆਰਡਰ ਨਹੀਂ ਹੈ।
police ਨਾਲ ਮਿਲ ਕੇ ਧੱਕਾ ਕਰ ਰਹੀ ਹੈ।
ਨਹੀਂ, ਸਾਨੂੰ ਕਿਸੇ ਵੀ ਪੁਲਿਸ ਵਾਲੇ ਨੇ ਕੋਈ ਸਪੋਰਟ ਨਹੀਂ ਕੀਤੀ। ਪੁਲਿਸ ਵਾਲਿਆਂ ਨੇ ਸਾਨੂੰ ਸਿਰਫ ਇਹੀ ਕਿਹਾ ਵੀ ਤੁਹਾਡਾ ਘਰੇਲੂ ਝਗੜਾ ਮੈਡਮ, ਤੁਸੀਂ ਆਪ ਹੀ ਅੰਦਰ ਵੜੋ, ਸਾਡਾ ਅਸੀਂ ਨਹੀਂ ਇਹਦੇ ਵਿੱਚ ਕੁਝ ਕਰ ਸਕਦੇ ਹੈਗੇ। ਕਿਸੇ ਵੀ ਪੁਲਿਸ ਵਾਲੇ ਨੇ ਸਾਡੀ ਕੋਈ ਬਲਕਿ ਉਸ ਦਿਨ ਅਸੀਂ ਲਾਹੌਰੀ ਥਾਣੇ ਵਿੱਚ, ਲਾਹੌਰੀ ਗੇਟ ਥਾਣਾ ਹੈ, ਉੱਥੋਂ ਵੀ ਅਸੀਂ ਬੇਉਮੀਦ ਹੋ ਕੇ ਅਸੀਂ 6 ਦਿਨ ਕਿਸੇ ਦੇ ਘਰੇ ਰਹੇ ਹਾਂ। ਅਸੀਂ ਆਪਣੇ ਘਰੇ ਨੇ ਸਾਨੂੰ ਵੜਨ ਨਹੀਂ ਦਿੱਤਾ। ਜਦੋਂ ਅਸੀਂ ਇੱਥੇ ਆਉਂਦੇ ਸੀ ਕੁੱਤਾ ਛੱਡ ਦਿੰਦਾ ਸੀ ਸਾਡੇ, ਬਹੁਤ ਵੱਡਾ ਕੁੱਤਾ ਹੈ, ਤਾਂ ਸਾਡੀ ਹਿੰਮਤ ਨਹੀਂ ਹੋਈ ਅੰਦਰ ਐਂਟਰ ਕਰਨ ਦੀ। ਇਹ ਕੋਠੀ ਮੇਰੀ ਮੰਮੀ ਦੇ ਨਾਲ ਪੂਰੀ ਪੂਰੀ ਸਟੇ ਮੰਮੀ ਦੀ ਲੱਗੀ ਹੋਈ ਹੈ, ਕਿਉਂਕਿ ਕੋਈ ਵੀ ਬੱਚਾ ਆਪਣੀ ਮਾਂ ਤੋਂ ਜ਼ਬਰਦਸਤੀ ਕੁਝ ਨਹੀਂ ਲੈ ਸਕਦਾ, ਕਿਉਂਕਿ ਮੰਮੀ ਦੇ ਨਾਲ ਇਸ ਕੋਠੀ ਦੀ ਰਜਿਸਟਰੀ ਸੀਗੀ। ਇਹਦੀ ਸਟੇ, ਹਾਂਜੀ, ਇਹਦੀ ਡਿਸਮਿਸ ਹੋਈ ਹੋਈ ਹੈ ਲੋਅਰ ਕੋਰਟ, ਸੈਸ਼ਨ ਕੋਰਟ।
ਉਹ ਤੁਹਾਡੇ ਨਾਮ ਤੇ ਕਰਾਈ ਹੋਈ?
ਕੋਈ ਇਹਨੂੰ ਇੱਕ ਟੈਂਪਰੇਰੀ ਇਹਨੂੰ ਇੱਕ ਰਿਲੀਫ ਮਿਲਿਆ ਹੋਇਆ ਬਸ, ਇਹਦੇ ਕੋਲ ਕੋਈ ਪਰਮਾਨੈਂਟ ਇੰਜੰਕਸ਼ਨ ਨਹੀਂ ਹੈ। ਜੇ ਇਹਦੇ ਕੋਲ ਪਰਮਾਨੈਂਟ ਇੰਜੰਕਸ਼ਨ ਸੀਗਾ ਤਾਂ ਫਿਰ ਉਸ ਦਿਨ ਮੈਨੂੰ ਅੰਦਰ ਵੜਨ ਤੋਂ ਰੋਕਦਾ, ਮੈਂ ਇਕੱਲੀ ਸੀ, ਮੈਂ ਨਾ ਕੋਈ ਮੈਨੂੰ ਇਸਨੇ ਅਸੀਂ 6 ਤਰੀਕ ਨੂੰ ਮੇਰੀ ਮੰਮੀ ਦਾ, ਮੈਂ ਥੋੜਾ ਅਪਸੈਟ ਹੋ ਗਈ ਸੀ, ਡਿਪਰੈਸ਼ਨ ਚ ਸੀ ਮੈਂ ਥੋੜਾ ਜਿਹਾ ਮੰਮੀ ਦੇ ਉਹਦੇ ਕਰਕੇ ਵੀ ਚੱਲ ਸ਼ਾਮ ਨੂੰ ਅਸੀਂ ਥੋੜਾ ਬਹੁਤਾ ਬਾਹਰ ਚਲੇ ਜਾਂਦੇ ਸੀ।
ਨਹੀਂ, ਤੁਹਾਨੂੰ ਇਹਨੇ ਕੱਢਿਆ ਸੀ ਬਾਹਰ?
ਅਸੀਂ ਬਾਹਰ ਗਏ ਆ, ਸਾਡਾ ਸਾਰੇ ਮੇਰੇ ਓਰੀਜਨਲ ਡਾਕੂਮੈਂਟਸ ਮੇਰੇ ਇੱਥੇ ਹੀ ਪਏ ਸੀ ਮੇਰੇ, ਮੈਂ ਸੁਪਨੇ ਚ ਵੀ ਨਹੀਂ ਸੀ ਸੋਚਿਆ ਵੀ ਐਂ ਕਰੂਗਾ। ਅਸੀਂ ਬਾਹਰ ਗਏ ਤੇ ਸਾਡੇ ਆਂਦਿਆਂ ਨੂੰ ਜਿੰਦਾ ਲਾਤਾ ਮੇਨ ਗੇਟ ਨੂੰ, ਤੇ ਮੇਨ ਗੇਟ ਨੂੰ ਜਿੰਦਾ ਲਾ ਕੇ ਕੁੱਤਾ ਖੁੱਲਾ ਛੱਡਤਾ। ਅਸੀਂ ਬੈਲਾਂ ਬੁੱਲਾਂ ਮਾਰੀਆਂ, ਪੌਣਾ ਘੰਟਾ ਬਾਹਰ ਖੜੇ ਰਹੇ, ਗੇਟ ਨਹੀਂ ਖੋਲਿਆ। ਅਸੀਂ ਤਰਲੇ ਮਾਰੀ ਗਏ, ਜਮਾ ਗੇਟ ਨਹੀਂ ਖੋਲਿਆ। ਤੇ ਬਸ ਉਸ ਤੋਂ ਬਾਅਦ ਅਸੀਂ ਫੋਨ ਕੀਤਾ ਵੀ ਭਾਈ ਗੇਟ ਖੋਲ ਦੋ। ਕਹਿੰਦਾ ਬਠਿੰਡੇ ਜਾਓ, ਤੁਹਾਡਾ ਇੱਥੇ ਕੀ ਆ, ਮੇਰੀ ਮਾਂ ਮਰ ਗਈ, ਕਹਾਣੀ ਖਤਮ। ਤੇ ਮੇਰੀ ਮਾਂ ਦੇ ਘਰੋਂ ਇਹ ਕੱਢਣ ਵਾਲਾ ਕੌਣ ਹੁੰਦਾ? ਅਕੋਰਡਿੰਗ ਟੂ will, according to will.
ਤੁਸੀਂ ਵੜੇ ਕਿੱਦਾਂ? ਵੜੇ ਕਿੱਦਾਂ? ਕੌਣ ਕੌਣ ਵੜੇ ਸੀ ਅੰਦਰ?
ਅਸੀਂ ਪਿੱਛੋਂ ਖਿੜਕੀ ਤੋੜ ਕੇ ਅੰਦਰ ਵੜੇ ਆ, ਮੈਂ ਤੇ ਮੇਰੀ ਬੇਟੀ ਬਸ, ਹੋਰ ਕੋਈ ਨਹੀਂ ਸੀ ਸਾਡੇ ਨਾਲ।
ਕੌਣ ਕੌਣ? ਕੋਈ
ਹੁਣ ਤੁਸੀਂ
ਉਸ ਤੋਂ ਬਾਅਦ ਇਹ ਫੇਰ ਰਿਵਾਲਵਰ ਲੈ ਕੇ ਆ ਗਿਆ ਸਾਨੂੰ।
ਕੁੱਟਮਾਰ ਵੀ ਕੀਤੀ ਜਾਂ ਗਾਲੀ ਗਲੋਚ?
ਜਦੋਂ ਇਹਨੂੰ ਪਤਾ ਚੱਲ ਗਿਆ, ਪਤਾ ਨਹੀਂ ਕਿਸ ਤਰ੍ਹਾਂ ਪਤਾ ਚੱਲਿਆ, ਕਿਸ ਤਰ੍ਹਾਂ ਨਹੀਂ ਪਤਾ ਚੱਲਿਆ, ਇਹ ਰਿਵਾਲਵਰ ਲੈ ਕੇ ਇਹ ਤੇ ਇਹਦੀ ਵਾਈਫ ਤੇ ਇਹਦੀ ਬੇਟੀ ਹਰ ਪਤਾ ਨਹੀਂ ਕੀ ਕੀਰਤੀ, ਇਹ ਸਾਰੇ ਜਾਣੇ ਅੰਦਰ ਵੜ ਗਏ, ਠੀਕ ਹੈ। ਉਸ ਵਕਤ ਅਸੀਂ ਫਿਰ ਪੁਲਿਸ ਨੂੰ ਫੋਨ ਕੀਤਾ ਵੀ ਸਰ ਅਸੀਂ ਆਪਣੇ ਘਰੇ ਅੰਦਰ ਵੜੇ ਆ ਤੇ ਸਾਡੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਧੱਕਾ ਹੋ ਰਿਹਾ ਤੇ ਇਹ ਰਿਵਾਲਵਰ, ਅਸੀਂ ਸਰ ਮਸਾਂ ਉਸ ਦਿਨ ਜਾਨ ਬਚਾਈ ਹੈ। ਇਹਨੇ ਸ਼ੀਸ਼ੇ ਵੀ ਭੰਨੇ ਨੇ ਗੇਟਾਂ ਨਾਲ।
police ਆਈ ਸੀ ਮੌਕੇ ਤੇ?
ਪੁਲਿਸ ਆ ਗਈ ਸੀ ਉਸ ਦਿਨ, ਪੁਲਿਸ ਆਈ। ਜੇ ਪੁਲਿਸ ਨਾ ਆਂਦੀ ਉਸ ਦਿਨ ਤਾਂ ਸ਼ਾਇਦ ਇਹ ਸਾਨੂੰ ਦੁਬਾਰਾ ਫੇਰ ਕੱਢ ਦਿੰਦਾ, ਸਾਨੂੰ ਬਹੁਤ ਹਾਰਮ ਪਹੁੰਚਾਉਂਦਾ। ਤੇ ਉਸ ਦਿਨ ਅਸੀਂ ਬਸ ਸਾਨੂੰ ਹੀ ਪਤਾ ਸੀ ਆਪਦੀ ਜਾਨ।
ਯਾਨੀ ਪ੍ਰਾਪਰਟੀ ਤੁਹਾਡੇ ਨਾਮ ਤੇ ਬੋਲਦੀ ਹੈ ਸਾਰੀ?
ਮੇਰੀ ਨਾਂ ਤੇ ਬੋਲਦੀ ਹੈ, ਹਾਂ, ਮੇਰੇ ਕੋਲ ਡਾਕੂਮੈਂਟਸ ਹੈ।
ਪਹਿਲਾਂ ਮੰਮੀ ਦੇ ਨਾਂ ਹੈ, ਮੰਮੀ ਤੋਂ ਕੋਈ ਵੀ ਬੱਚਾ ਚਾਹੇ।
ਤੇ ਕੇਸ ਵੀ ਚੱਲ ਰਿਹਾ ਤੁਹਾਡਾ ਕੋਰਟ ਦਾ?
ਹਾਂ, ਕੇਸ ਚੱਲਦਾ ਪਿਆ ਸਾਡਾ 2021 ਤੋਂ ਤੇ ਹੁਣ 2025 ਚੱਲਦਾ ਪਿਆ। ਸਾਡਾ ਕੇਸ ਬਿਲਕੁਲ ਖਤਮ ਹੋਣ ਵਾਲਾ ਸੀ, ਬਿਲਕੁਲ ਐਂਡ ਤੇ ਹੈ। ਇਹਨੇ ਇੱਕ ਵਿਟਨੈਸ ਦੇਣੀ ਸੀ ਵੀ ਮੈਂ ਇੱਥੇ ਰਹਿ ਰਿਹਾ, ਕਿਉਂਕਿ ਇੱਥੇ ਨਹੀਂ ਸੀ ਰਹਿੰਦਾ ਸ਼ੁਰੂ ਤੋਂ। ਬਿਲਕੁਲ ਝੂਠ ਹੈ, ਬਿਲਕੁਲ ਗਲਤ ਹੈ। ਇਹ 2016 ਦੇ ਵਿੱਚ ਧੱਕੇ ਨਾਲ ਵੜਿਆ। ਇਹਨੂੰ ਕੋਈ ਵੀ ਵਿਟਨੈਸ ਨਹੀਂ ਮਿਲੀ। ਮੈਨੂੰ ਫਿਰ ਫੋਨ ਆਇਆ ਵਕੀਲ ਦਾ ਵੀ ਮੈਡਮ, ਆਂਟੀ ਦੀ ਵਿਟਨੈਸ ਹੈ। ਮੈਂ ਕਿਹਾ ਮੰਮੀ ਢਿੱਲੀ ਹੈ, ਮੰਮੀ ਨਹੀਂ ਆ ਸਕੂਗੀ, ਕੋਈ ਗੱਲ ਨਹੀਂ, ਤੁਸੀਂ ਥੋੜਾ ਡੇਟ ਅੱਗੇ ਦੀ ਲੈ ਲਓ, ਆਵਾਂਗੇ ਫਿਰ ਤੁਹਾਡੀ ਉੱਥੇ ਕਰਵਾ ਦਾਂਗੇ। ਕਿਉਂਕਿ ਉਹ ਕਹਿੰਦੇ ਇਹਦੀਆਂ ਗਵਾਹੀਆਂ ਸੀ ਜਿੰਨੀਆਂ ਖਤਮ ਹੋ ਗਈਆਂ, ਇਹਨੂੰ ਕੋਈ ਮੌਕਾ ਨਹੀਂ ਹੁਣ ਮਿਲਣਾ, ਆਂਟੀ ਦੀ ਗਵਾਹੀ ਦਿਓ ਤਾਂ ਤੁਹਾਡਾ ਕੇਸ ਤੁਹਾਡੀ ਫੇਵਰ 'ਚ ਹੈ।
ਜਿਹਦਾ ਤੁਸੀਂ ਜ਼ਿਕਰ ਕੀਤਾ ਸੀ ਮੇਰੀ ਮੰਮੀ ਨੂੰ ਕੈਂਸਰ ਦੇ ਪੀੜਿਤ ਸੀ, ਉਹਨਾਂ ਨਾਲ ਤੁਸੀਂ ਕਹਿੰਦੇ ਸੀ ਮੈਂ ਬਠਿੰਡੇ ਦੀ ਰਹਿੰਦੀ ਸੀ, ਤੇ ਕੀ ਉਹਨਾਂ ਨਾਲ ਕੌਣ ਰਹਿੰਦਾ ਸੀ ਐਜ਼
ਹਾਂਜੀ। ਹਾਂਜੀ, ਮੈਂ ਹਰ ਵਕਤ ਮੇਰੇ ਕੋਲ, ਮੈਂ ਹੀ ਮੰਮੀ ਦਾ ਸਹੁਰਾ ਦੇਖ ਰੇਖ, ਅਸੀਂ ਡਾਈਪਰ ਬੰਨ੍ਹਦੇ ਸੀ, ਉਹ ਮੰਮੀ ਦਾ ਬਾਥਰੂਮ, ਪੋਟੀ ਸਭ ਵਿੱਚ ਹੀ ਕਰਦੀ ਪਈ ਸੀ, ਸਾਰੀ ਸੇਵਾ ਇਹਨਾਂ।
ਬੇਟੀ ਵੀ ਤੁਹਾਡੇ ਨਾਲ ਸੀ?
ਬੇਟੀ ਮੇਰੇ ਨਾਲ ਹੀ, ਜ਼ਿਆਦਾਤਰ ਮੇਰੇ ਨਾਲੋਂ ਵੱਧ ਮੇਰੀ ਸੇਵਾ ਇਹਦੀ, ਮੇਰੀ ਮਾਂ ਦੀ ਸੇਵਾ ਮੇਰੀ ਬੇਟੀ ਨੇ ਕੀਤੀ ਹੈ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਰਣਜੀਤ ਜੀ, ਇਹ ਕੀ ਹੋਇਆ? ਇੱਕ CCTV ਫੁਟੇਜ ਵਾਇਰਲ ਹੋ ਰਹੀ ਹੈ, ਤੁਸੀਂ ਫੇਸਬੁੱਕ ਤੇ ਲਾਈਵ ਹੋ ਕੇ ਮੁੱਖ ਮੰਤਰੀ ਤੇ ਡੀਜੀਪੀ ਨੂੰ ਅਪੀਲ ਕੀਤੀ ਹੈ, ਕੀ ਕਾਰਨ ਹੈ?
ਸਰ, ਮੇਰੇ ਕੋਲ ਨਾ ਕੋਰਟ ਵੱਲੋਂ ਸਟੇ ਸੀ ਇਸ ਘਰ ਦੀ, ਯਾਦਵਿੰਦਰਾ ਕਲੋਨੀ ਦੀ। ਮੇਰੀ ਸਿਸਟਰ ਉਹ 'ਚ ਜ਼ਬਰਦਸਤੀ ਵੜਨ ਦੀ ਕੋਸ਼ਿਸ਼ ਕਰ ਰਹੀ ਸੀਗੀ ਤੇ ਮੈਂ ਪੁਲਿਸ ਸਟੇਸ਼ਨ ਗਿਆ ਵੀ ਇਦਾਂ ਕਰਕੇ ਸਾਡਾ ਕੋਰਟ 'ਚ ਕੇਸ ਚੱਲ ਰਿਹਾ, ਵੀ ਇਸ ਨੂੰ ਵੀ ਨਾ ਵੜਨ ਦਿਓ। ਬਟ ਪੁਲਿਸ ਵਾਲੇ ਉਲਟਾ ਮੈਨੂੰ ਵੀ ਕਹਿੰਦੇ ਵੀ ਤੂੰ ਤੇਰੀ ਨਹੀਂ ਸੁਣੀ ਜਾਏਗੀ, ਵੀ ਅਸੀਂ ਵੀ ਇਹਨੂੰ ਅੰਦਰ ਆਉਣ ਦੇ। ਮੈਂ ਕਿਹਾ ਵੀ ਇਦਾਂ ਦਾ ਕੋਈ ਰਾਈਟ ਨਹੀਂ ਹੈਗਾ ਉਹਦੇ ਕੋਲ ਅੰਦਰ ਆਉਣ ਦਾ। ਫਿਰ ਪੁਲਿਸ ਨੇ ਮੇਰੇ ਉੱਥੇ 751 ਪਾਤੀ ਜੀ ਤੇ ਮੈਂ ਫਿਰ ਡਰ ਗਿਆ ਬੜੀ ਉਸ ਚੱਕਰ 'ਚ। ਮੈਂ ਫਿਰ ਇੱਕ ਰਾਤ ਹਵਾਲਾਤ 'ਚ ਰਿਹਾ। ਫਿਰ ਅਗਲੇ ਦਿਨ ਬਾਹਰ ਆ ਕੇ ਫਿਰ ਮੈਂ ਡੀਐਸਪੀ ਸਾਹਿਬ ਕੋਲ ਗਿਆ ਵੀ ਇਦਾਂ ਕਰਕੇ ਇਹ ਹੋ ਰਿਹਾ। ਸਗੋਂ ਉਹਨਾਂ ਨੇ ਵੀ ਮੈਨੂੰ ਇਹ ਧਮਕਾਇਆ ਵੀ ਤੇਰੇ ਤੇ ਹੋਰ ਪਰਚਾ ਅਸੀਂ ਪਾ ਦਾਂਗੇ, ਵੀ ਇਹਨੂੰ ਅੰਦਰ ਆਉਣ ਦੇ, ਵੀ ਕਬਜ਼ਾ ਤਾਂ ਅਸੀਂ ਆਪੇ ਕਰਾ ਦਾਂਗੇ ਜੀ। ਤੇ ਉਹੀ ਹੋਇਆ ਸਰ, 2 ਦਿਨ ਬਾਅਦ ਉਹਨਾਂ ਨੇ ਆਪਣਾ ਪਿਛਲੇ ਪਾਸੋਂ ਵਿੰਡੋ ਤੇ ਗ੍ਰਿਲ ਪੱਟ ਕੇ ਅੰਦਰ ਜਨਾਨੀਆਂ ਵੜ ਗਈਆਂ, ਅਗਲੇ ਪਾਸੇ ਤੋਂ ਆ ਕੇ ਹਥੌੜੇ ਨਾਲ ਗੇਟ ਤੋੜ ਕੇ, ਲੋਕ ਤੋੜ ਕੇ ਉਹ ਵੜ ਗਏ ਜੀ।
ਇਹ ਕੌਣ ਵੜਨ ਵਾਲੇ ਕੌਣ ਸੀਗੇ ਤੁਹਾਡੇ?
ਇਹ ਭੈਣ ਸੀ ਜੀ ਆਪਣੀ ਸਕੀ, ਇਹਨੇ ਕਬਜ਼ਾ ਮਤਲਬ ਕਰ ਲਿਆ ਆਪਣਾ, ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਕੀ ਨਾਮ ਹੈ ਇਹਨਾਂ ਦਾ?
ਹਾਂਜੀ, ਇਹ ਹਰਜੀਤ ਕੌਰ ਹੈ, ਬਠਿੰਡੇ ਤੋਂ ਰਹਿ ਰਹੀ ਹੈ 35 ਸਾਲ ਤੋਂ ਜੀ ਇਹ।
ਕੀ
ਤੇ ਇਹ ਹੁਣ ਆ ਕੇ ਜ਼ਬਰਦਸਤੀ ਇੱਥੇ ਮਤਲਬ ਕਬਜ਼ਾ ਕਰ ਰਹੀ ਹੈ।
ਕੋਰਟ ਦੇ ਵਿੱਚ ਕੀ ਕੇਸ ਚੱਲ ਰਿਹਾ ਸਰ ਤੁਹਾਡਾ?
ਕੋਰਟ 'ਚ ਸਰ ਇਹੀ ਕੇਸ ਚੱਲ ਰਿਹਾ ਵੀ ਮੇਰੇ ਹਿੱਸੇ ਦਾ, ਵੀ ਮੇਰਾ ਹਿੱਸਾ ਮੈਨੂੰ ਮਿਲੇ ਤੇ ਉਹਦੀ ਸਟੇ ਹੈ ਮੇਰੇ ਕੋਲ ਸਰ, ਪੂਰੇ ਸੂਟ ਹਾਊਸ ਪੂਰਾ।
ਇਸ ਘਰ ਦੀ ਹੁਣ ਦੀ ਪੋਜੀਸ਼ਨ ਕਿਹਦੇ ਕੋਲ ਸੀਗੀ?
ਮੇਰੇ ਕੋਲ ਹੈ ਸਰ।
ਕਿੰਨੇ ਗਜ ਦਾ ਘਰ ਹੈ ਇਹ?
400 ਗਜ ਹੈ ਸਰ।
400 ਗਜ ਦੀ ਪੋਜੀਸ਼ਨ ਤਾਂ ਤੁਸੀਂ ਲੈ ਰਹੇ ਹੋ ਪਹਿਲੇ।
ਹਾਂਜੀ ਹਾਂ, ਮੇਰੇ ਕੋਲ ਸੀ ਸਾਰੀ ਪੋਜੀਸ਼ਨ ਦੀ।
ਤੇ ਫਿਰ ਤੁਸੀਂ ਉਸ ਤੋਂ ਬਾਅਦ ਜਦੋਂ ਇਹ ਘਰ ਵੜੇ ਤਾਂ ਤੁਸੀਂ ਕੀ ਪੁਲਿਸ ਨੂੰ ਕੰਪਲੇਂਟ ਕੀਤੀ ਇਸ ਬਾਰੇ?
ਸਰ, ਪੁਲਿਸ ਨੂੰ ਕੰਪਲੇਂਟ ਕੀਤੀ, ਕੋਈ ਨਹੀਂ ਆਇਆ ਸਰ। 50 ਮਿੰਟ ਅਸੀਂ ਬੈਠੇ ਰਹੇ, ਕਰੀ ਗਏ, ਮਤਲਬ ਸਾਰਾ ਕੁਝ ਹੋ ਗਿਆ, ਕੋਈ ਹੋ ਗਿਆ, ਫੇਰ ਆ ਕੇ ਕਹਿੰਦੇ ਕੋਈ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਬਸ ਇਹ ਕਹਿ ਕੇ ਆਪਣਾ ਕਹਿੰਦੇ ਚਲੋ।
ਫਿਰ ਹੁਣ ਤੁਸੀਂ ਕਿੱਥੇ ਰਹਿ ਰਹੇ ਹੋ ਜੀ?
ਅਸੀਂ ਹੁਣ ਇੱਕ ਸਾਈਡ ਤੇ ਤਾਂ ਛੋਟੀ ਜਿਹੀ ਜਗ੍ਹਾ ਸੀ, ਕਮਰੇ ਉਹ ਕਿਰਾਏ ਤੇ ਦਿੰਦੇ ਸੀ ਅਸੀਂ ਉਹ। ਹੁਣ ਅਸੀਂ ਡਰ ਕੇ ਉਧਰਲੀ ਸਾਈਡ ਚਲੇ ਗਏ, ਹੁਣ ਉੱਥੇ ਹੀ ਬੈਠੇ ਹਾਂ ਜੀ ਅਸੀਂ ਸਾਈਡ ਤੇ। ਮੈਂ ਤਾਂ ਘਰੇ ਨਹੀਂ ਗਿਆ ਸਰ, 3 ਦਿਨ ਹੋ ਗਏ ਜੀ।
ਕਿਉਂ, ਕਾਰਨ ਕੀ ਹੈ ਤੁਹਾਡੇ?
ਕਾਰਨ ਹੈ ਉਹ ਪੁਲਿਸ ਦਾ ਡਰ ਹੈ ਸਰ ਮੈਨੂੰ, ਉਹ ਪਰਚਾ ਪਾਉਣਗੇ ਮੇਰੇ ਤੇ।
ਕਿਉਂ ਕੁਝ ਤੁਸੀਂ crime ਕੀਤਾ?
ਸਰ, ਉਹਨਾਂ ਨੇ, ਮੈਂ ਤਾਂ ਕੋਈ crime ਨਹੀਂ ਕੀਤਾ ਸਰ, ਮੈਂ ਤਾਂ ਉਹਨਾਂ ਕੋਲ ਸਗੋਂ ਗਿਆ ਸੀ ਵੀ ਮੇਰੀ ਹੈਲਪ ਕਰੋ, ਉਲਟਾ ਮੈਨੂੰ ਉਹਨਾਂ ਨੇ 57 ਪਾ ਕੇ ਹਵਾਲਾਤ 'ਚ ਕਰਤਾ ਜੀ।
ਕਿਉਂ ਪੁਲਿਸ ਕਿਉਂ ਮਿਲੀ ਹੋਈ ਹੈ? ਕੋਈ ਕਾਰਨ ਤੁਹਾਨੂੰ ਨਜ਼ਰ ਆਉਂਦਾ?
ਕਾਰਨ ਸਰ ਇਹੀ ਹੈ ਵੀ ਇਹਨਾਂ ਦੀ ਮਿਲੀ ਭੁਗਤ ਹੋਏਗੀ, ਇਹਨਾਂ ਨੇ ਕੋਈ ਸੈਟਿੰਗ ਕਰ ਲਈ ਹੋਣੀ ਪੁਲਿਸ ਨਾਲ, ਇਹੀ ਮੇਨ ਕਾਰਨ ਮੈਨੂੰ ਤਾਂ ਇਹੀ ਲੱਗ ਰਿਹਾ ਜੀ।
ਤੁਹਾਡੀ ਕੋਈ ਸਿਸਟਰ ਦਾ ਪੋਲੀਟੀਕਲ ਬੈਕਗ੍ਰਾਉਂਡ ਵੀ ਹੈਗਾ ਜਾਂ ਕੋਈ
ਸਰ, ਇਹ ਹੋਏਗਾ ਸਰ, ਮੈਂ ਮੇਨ ਤਾਂ ਪੈਸਾ ਹੈ, ਪੈਸੇ ਕਰ ਮੈਨੂੰ ਇਹ ਲੱਗਦਾ ਕਿ ਇਹਨਾਂ ਨੇ ਕੋਈ ਪੈਸਾ ਪੂਸਾ ਦੇ ਕੇ ਹੀ ਇਹਨਾਂ ਦੀ ਕੋਈ ਸੈਟਿੰਗ ਹੋਈ ਹੈ ਕੋਈ ਇਹਨਾਂ ਦੀ।
ਪਹਿਲਾਂ?
ਜਿਹੜਾ ਪੁਲਿਸ ਵਾਲੇ ਮੇਰੇ ਨਾਲ ਇੰਨਾ ਮਤਲਬ ਮਿਸ ਗੰਦਾ ਜਿਹਾ ਬਿਹੇਵ ਕਰ ਰਹੇ ਨੇ, ਡਰਾ ਰਹੇ ਮੈਨੂੰ ਬਹੁਤ ਬੁਰੀ ਤਰ੍ਹਾਂ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਣਾ ਡੀਜੀਪੀ ਸਾਹਿਬ ਜਾਂ ਭਗਵੰਤ ਮਾਨ ਜੀ ਆਪਣਾ ਮੈਨੂੰ ਇਨਸਾਫ ਦਿਵਾਉਣ ਤੇ ਮੈਨੂੰ ਮੇਰੇ ਤੇ ਮੇਰੇ ਪਰਿਵਾਰ ਨੂੰ ਤੇ ਸਾਡੀ ਰੱਖਿਆ ਕਰਨ, ਇਹਨਾਂ ਤੋਂ ਸਾਨੂੰ ਇਨਸਾਫ ਦਿਵਾਉਣ।
ਜੇ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ, ਜੇ ਕੋਰਟ ਦੇ ਵਿੱਚ ਤੁਹਾਡੇ ਖਿਲਾਫ ਫੈਸਲਾ ਆਉਂਦਾ ਹੈ ਤਾਂ ਤੁਹਾਨੂੰ ਮਨਜ਼ੂਰ ਹੈ?
ਹਾਂਜੀ ਹਾਂ, ਮਨਜ਼ੂਰ ਹੈ ਮੈਨੂੰ, ਹਰ ਤਰ੍ਹਾਂ ਦਾ ਕੋਰਟ ਦਾ, ਮਾਨਯੋਗ ਕੋਰਟ ਦਾ ਫੈਸਲਾ ਮਨਜ਼ੂਰ ਹੈ ਜੀ।
ਹੁਣ ਤੱਕ ਕੋਰਟ ਨੇ ਕੀ ਤੁਹਾਨੂੰ ਦੱਸਿਆ ਜਾਂ ਕੋਈ ਆਰਡਰ ਆਏ ਹੈ ਤੁਹਾਡੇ ਕੋਲ ਕੋਰਟ ਦੇ?
ਸਰ, ਬਸ ਮੇਰੇ ਕੋਲ ਆਰਡਰ ਨਹੀਂ ਹੈ ਕਿ ਉਹਦੇ ਪ੍ਰੋਜੈਕਸ਼ਨ ਦੇ, ਤੇ ਫਿਲਹਾਲ ਛੁੱਟੀਆਂ ਚੱਲ ਰਹੀਆਂ ਕੋਰਟ 'ਚ, ਤੇ ਇਹ ਜਿਹੜੀ ਅਗਲੀ ਕਾਰਵਾਈ ਮੈਂ ਜਿਹੜੇ ਹੈਗੀ ਆ ਕੋਰਟ 'ਚ ਲੈ ਕੇ ਜਾਊਂਗਾ, ਬਟ ਫਿਲਹਾਲ ਛੁੱਟੀਆਂ ਚੱਲ ਰਹੀਆਂ ਸਰ ਉੱਥੇ।
ਇਹ ਡਿਸਟ੍ਰਿਕਟ ਕੋਰਟ 'ਚ ਚੱਲ ਰਿਹਾ ਕਿ ਹਾਈ ਕੋਰਟ 'ਚ?
ਇਹ ਸਰ ਹਲੇ ਇੱਥੇ ਆਪਣੇ ਸਿਵਲ ਕੋਰਟ ਆਪਣਾ ਇੱਧਰ।
ਕੀ ਨਾਮ ਹੈ ਸਰ?
ਐਡਵੋਕੇਟ ਮਨਵੀਰ ਸਿੰਘ ਵਿਰਕ ਜੀ।
ਉਨਵੀ ਜੀ, ਇੱਕ ਹਰਜੀਤ ਕੌਰ ਦੇ ਉੱਤੇ ਉਹਨਾਂ ਦੇ ਬ੍ਰਦਰ ਨੇ ਇਲਜ਼ਾਮ ਲਗਾਏ ਆ ਦਲਜੀਤ ਸਿੰਘ ਨੇ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਕਿ ਮੈंने ਧੱਕਾ ਕੀਤਾ ਜਾ ਰਿਹਾ ਮੇਰੇ ਨਾਲ। ਇਹ ਮਾਮਲਾ ਕੀ ਹੈ? ਤੁਸੀਂ ਵਕੀਲ ਹੋ ਉਹਨਾਂ ਦੇ।
ਦੇਖੋ ਜੀ, ਗੱਲ ਇਹ ਹੈ, ਇਹ ਜਿਹੜਾ ਸਰਾਸਰ ਇਹ ਝੂਠਾ ਹੈ। ਇਹ ਜਿਹੜੀ ਝੂਠੀ ਪੋਸਟ ਪਾਈ ਹੈ, ਜਿਹੜੀ ਫੇਸਬੁੱਕ ਤੇ ਪਾਈ ਹੈ, ਬੇਸਿਕਲੀ ਹੁਣ ਫੇਸਬੁੱਕ ਤੋਂ ਕੀ ਹੈ, ਬੰਦਾ ਇੱਕ ਪਾਸੋਂ ਦੀ ਚੀਜ਼ ਪੜ੍ਹਦਾ, ਦੂਜੇ ਪਾਸੋਂ ਦੀ ਚੀਜ਼ ਤਾਂ ਪਤਾ ਨਹੀਂ ਹੁੰਦੀ, ਦੋਨੋਂ ਸਾਈਡਾਂ ਦੀ ਗੱਲ। ਅਸਲ 'ਚ ਗੱਲ ਇਹ ਹੈ ਕਿ ਇਹਨਾਂ ਦੇ ਉੱਥੇ ਯਾਦਵਿੰਦਰਾ ਇਨਕਲੇਵ ਦੇ ਵਿੱਚ ਇੱਕ 400 ਗਜ ਦੀ ਪ੍ਰਾਪਰਟੀ ਹੈ, ਘਰ ਬਣਿਆ ਹੋਇਆ, ਤੇ ਜਿਹੜੀ 400 ਗਜ ਦੀ ਪ੍ਰਾਪਰਟੀ ਹੈ, ਉਹਦੀ ਜਿਹੜੀ ਓਰੀਜਨਲ will ਹੈ ਜੀ, ਜਿਹੜੇ ਉਹ ਇਹਨਾਂ ਦੇ ਹਰਜੀਤ ਕੌਰ ਦੇ ਜਿਹੜੇ ਮਦਰ ਨੇ ਗੁਰਦੀਪ ਕੌਰ, ਉਹਨਾਂ ਨੇ ਕਰਾਈ ਹੈ ਹਰਜੀਤ ਕੌਰ ਦੇ ਨਾਂ ਤੇ। ਓਰੀਜਨਲ ਰਜਿਸਟਰਡ will ਸੀ ਜਿਹੜੀ, ਉਹ ਇਹਨਾਂ ਦੇ ਨਾਂ ਤੇ ਹੈ। ਜਿਹੜਾ ਇਹਨਾਂ ਦਾ ਬ੍ਰਦਰ ਹੈ, ਜਿਹੜਾ ਉੱਥੇ ਨਾਲ ਰਹਿੰਦਾ ਦਲਜੀਤ ਸਿੰਘ, ਜਿਹਨੇ ਐਲੀਗੇਸ਼ਨ ਲਾਏ ਨੇ, ਉਹਨੂੰ ਬੇਦਖਲ ਕੀਤਾ ਹੋਇਆ ਸਾਰੇ ਪ੍ਰਾਪਰਟੀ ਚੋਂ, ਡਿਸਓਨ ਉਹਨੂੰ ਕੀਤਾ ਹੋਇਆ। ਬਟ ਫਿਰ ਵੀ ਹਰਜੀਤ ਕੌਰ ਜੀ ਨੂੰ ਐ ਸੀਗਾ ਵੀ ਚਲੋ ਮੇਰਾ ਭਰਾ ਵੀ, ਅਸੀਂ ਇਕੱਠੇ ਰਹਿ ਰਹੇ ਹਾਂ, ਵੀ ਇਕੱਠੇ ਪੀਸਫੁਲੀ ਰਹੀ ਜਾਵਾਂਗੇ। ਹੁਣ ਉਹ ਜਿਹੜੀ 400 ਗਜ ਦੀ ਪ੍ਰਾਪਰਟੀ ਹੈ, ਉਹਦੇ ਚੋਂ 300 ਗਜ ਦਾ ਜਿਹੜਾ ਪੋਜੈਸ਼ਨ ਹੈ, ਉਹ ਹੈਗਾ ਹਰਜੀਤ ਕੌਰ ਦੇ ਨਾਂ ਤੇ, ਉੱਥੇ ਹਰਜੀਤ ਕੌਰ ਰਹਿੰਦੇ ਨੇ। ਜਿਹੜਾ 100 ਗਜ ਦਾ ਨਾਲ ਹੈ, ਉੱਥੇ ਜਿਹੜਾ ਬ੍ਰਦਰ ਹੈ ਇਹਨਾਂ ਦਾ ਦਲਜੀਤ ਸਿੰਘ, ਉਹ ਰਹਿੰਦਾ। ਹੁਣ ਇੱਕ ਦਿਨ ਗੱਲ ਕੀ ਹੋਈ, ਹੁਣ ਹਰਜੀਤ ਕੌਰ ਜੀ ਨਾਰਮਲੀ ਆਪਣੇ ਬੇਟੀ ਨਾਲ ਉੱਥੋਂ ਗਏ ਹੋਏ ਸੀਗੇ ਬਾਹਰ, ਜਿਵੇਂ ਨਾਰਮਲੀ ਬੰਦਾ ਕਿ ਰਿਸ਼ਤੇਦਾਰ ਦੇ ਆਉਂਦਾ। ਹੁਣ ਇਹਨੇ ਪਿੱਛੋਂ ਕੀ ਕੀਤਾ, ਲੌਕ ਕਰਕੇ ਉਹਨੂੰ ਉਹਦੇ ਨਾਲ ਪ੍ਰੋਪਰ ਵੱਡਾ ਲੌਕ ਲਾ ਕੇ ਤੇ ਆਪਣਾ ਜਿਹੜਾ ਡੌਗ ਉੱਥੇ ਪੈਟ ਰੱਖਿਆ ਸੀ, ਉਹਨੂੰ ਖੁੱਲਾ ਛੱਡਤਾ।
ਤੇ ਸਰ, ਇਹ ਕੀ ਸੱਚਾਈ ਕੀ, ਕਿੰਨੇ ਗਜ ਦੀ ਪ੍ਰਾਪਰਟੀ ਹੈ ਟੋਟਲ?
ਇਹ 400 ਗਜ ਦੀ ਪ੍ਰਾਪਰਟੀ ਹੈ ਜੀ।
ਤੇ ਰਜਿਸਟਰੀ ਕਿਹਦੇ ਨਾਮ ਤੇ ਹੈ ਜੀ?
ਇਹਦੀ ਜਿਹੜੀ ਰਜਿਸਟਰੀ ਹੈ ਜੀ, ਇਹਦੀ ਜਿਹੜੀ ਰਜਿਸਟਰੀ ਸੀਗੀ, ਉਹ ਜਿਹੜੀ ਇਹਨਾਂ ਦੇ ਮਾਤਾ ਨੇ ਗੁਰਦੀਪ ਕੌਰ, ਉਹਨਾਂ ਦੇ ਨਾਂ ਤੇ ਹੈ। ਉਹਨਾਂ ਨੇ ਅੱਗੇ ਜਿਹੜੀ ਰਜਿਸਟਰਡ will ਸੀਗੀ, ਉਹ ਆਪਣੀ ਬੇਟੀ ਹਰਜੀਤ ਕੌਰ ਦੇ ਨਾਂ ਤੇ ਕੀਤੀ ਸੀ।
ਹੁਣ ਤੁਸੀਂ ਇਹਨਾਂ ਦਾ ਕੇਸ ਦੇਖ ਰਹੇ ਹੋ ਸਰ?
ਹਾਂਜੀ।
ਕੀ ਇਹਨਾਂ ਉਹ ਕਹਿੰਦਾ ਕਿ ਕਬਜ਼ਾ ਮੇਰੇ ਉੱਤੇ ਹੈ, ਮੇਰੇ ਨਾਮ ਤੇ ਸਾਰਾ ਕੁਝ ਡਾਕੂਮੈਂਟ ਹੈਗੇ ਹੈ ਜੀ।
ਨਹੀਂ, ਕਬਜ਼ਾ ਜਿਹੜਾ ਹੈਗਾ ਜੀ, ਉਹਦੇ ਕੋਲ ਤਾਂ ਉਹ ਵੀ ਇੱਕ ਸਟੇ ਕਹਿੰਦਾ, ਉਹ ਵੀ ਸਾਨੂੰ ਹਜੇ ਅਸੀਂ ਉਹਦੀ ਜਿਹੜੀ ਚੈੱਕ ਨਹੀਂ ਕੀਤੀ, ਕੋਈ ਪ੍ਰੂਫ ਨਹੀਂ ਹੋਈ ਉਹ ਸਟੇ ਜਿਹੜੀ, ਉਹ ਵੀ ਸਟੇ ਉਹ ਇਹ ਕਹਿੰਦਾ ਕਿ ਉਹਨੂੰ ਘਰੋਂ ਬਾਹਰ ਨਹੀਂ ਕੱਢ ਸਕਦੇ। ਇਹਨਾਂ ਨੇ ਤਾਂ ਕਦੇ ਕੱਢੇ ਨਹੀਂ ਉਹਨੂੰ ਬਾਹਰ ਜੀ, ਕਦੇ ਕੁਝ ਕਿਹਾ ਨਹੀਂ, ਸਗੋਂ ਉਹਨੇ ਉਲਟ ਇਹਨਾਂ ਦੇ ਉੱਤੇ ਲੋਕ ਲਾਤਾ ਜਦੋਂ ਇਹਨਾਂ ਨੇ ਲੋਕ ਲਾਤਾ ਤਾਂ ਨਾਰਮਲੀ ਜਿਵੇਂ ਹੁਣ ਬੰਦਾ ਐਂਟਰ ਕਰਦਾ, ਆਪਦਾ ਘਰ ਹੈ ਇਹਨਾਂ ਦਾ, ਇਹ ਉਸ ਦਿਨ ਇਹ ਆਪਣਾ ਇਹ ਤੇ ਇਹਦੀ ਬੇਟੀ ਦੋਨੋਂ, ਇਹ ਗੁਰਦੀਪ ਕੌਰ, ਇਹ ਦੋਨੋਂ ਘਰ ਦੇ ਵਿੱਚ ਐਂਟਰ ਕਰ ਗਏ। ਇਹ ਜਦੋਂ ਐਂਟਰ ਕਰੇ ਜੀ, ਇਹਨਾਂ ਨੇ ਦੇਖਿਆ 3-4 ਦਿਨ ਤਾਂ ਪਹਿਲਾਂ ਉਹਨੇ ਲੋਕ ਲਾ ਕੇ ਰੱਖਿਆ, ਕੁੱਤਾ ਛੱਡ ਕੇ ਰੱਖਿਆ, ਡਰਾ ਕੇ ਰੱਖਿਆ, ਵਿਚਾਰੇ ਗਏ ਨਹੀਂ। ਫਿਰ ਜਦੋਂ ਇਹ ਜਾ ਕੇ ਨਾਰਮਲ ਆਪਣਾ ਘਰ ਹੈ, ਨਾਰਮਲੀ ਐਂਟਰ ਕਰੇ, ਉੱਥੇ ਪਤਾ ਲੱਗਿਆ ਇਹਨਾਂ ਦੇ ਸਾਰੇ ਜਿੰਦੇ ਤੋੜੇ ਹੋਏ ਸੀਗੇ ਜੀ। ਉੱਥੇ ਜਿਹੜਾ ਇਹਨਾਂ ਵਾਲਾ ਪਾਸਾ ਜਿੱਥੇ ਇਹਨਾਂ ਦੀ ਪੋਜੀਸ਼ਨ ਸੀ, ਸ਼ੀਸ਼ੇ ਤੋੜੇ ਹੋਏ ਸੀਗੇ ਸਾਰੇ ਜਿਹੜੀ ਖਿੜਕੀਆਂ ਦੇ, ਤੇ ਇਹਨਾਂ ਦਾ 2 ਲੱਖ ਰੁਪਇਆ ਉੱਥੋਂ ਚੋਰੀ ਹੋਇਆ ਹੋਇਆ ਸੀਗਾ। ਉਹ ਓਰੀਜਨਲ will ਹੋ ਗਈ, 6 ਲੱਖ ਦੀ ਐਫਡੀ, ਇਹ ਡਾਕੂਮੈਂਟ ਸੀਗੇ, ਉਹ ਸਾਰੇ ਉੱਥੋਂ ਗਾਇਬ ਸੀਗੇ ਜੀ, ਉਹ ਸਾਰੇ ਚੋਰੀ ਸੀਗੇ।
ਤੇ ਜਿਹੜੇ ਤੁਸੀਂ ਇਲਜ਼ਾਮ ਲਾ ਕੇ ਇਹਦੇ ਤੇ ਦਰਖਾਸਤ ਕੀਤੀ ਹੈ ਸਰ ਚੋਰੀ ਚਾਰੀ ਦੀ?
ਇਹ ਬਿਲਕੁਲ ਜੀ, ਇਹਨਾਂ ਨੇ ਸਾਰੀ ਡਿਟੇਲ ਜਿਹੜੀ ਦਰਖਾਸਤ ਹੈ ਉਹ ਐਸਪੀ ਹੈੱਡਕੁਆਟਰ ਸਾਹਿਬ ਕੋਲ ਪੈਂਡਿੰਗ ਹੈ ਜੀ, ਉਹ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ, ਬਿਲਕੁਲ ਸਾਰੀ ਦਰਖਾਸਤ ਬਿਲਕੁਲ।
ਤੇ ਹੁਣ ਇਹਦੇ ਭਰਾ ਦਾ ਇਹਦੇ ਪ੍ਰਾਪਰਟੀ ਦਾ ਕੋਈ ਹੈ ਨਹੀਂ, ਸਟੇ ਲੱਗੀ ਹੈ ਕੋਈ ਜਿਹਦੇ ਨਾਮ ਦੇ?
ਨਹੀਂ, ਸਟੇ ਹੈ ਜੀ ਜਿਹੜੀ ਇਹਦੇ ਬ੍ਰਦਰ ਦੇ, ਸਿਰਫ ਉਹ ਸਟੇ ਕੋਈ ਨਹੀਂ ਹੈਗੀ ਜੀ। ਉਹ ਵੀ ਹਜੇ ਸਟੇ ਦਾ ਕੁਝ ਪਤਾ ਨਹੀਂ, ਉਹ ਵੀ ਅਸੀਂ ਹਜੇ ਪਤਾ ਲੱਗੂਗਾ। ਉਹ ਤਾਂ ਸਿਰਫ ਸਟੇ ਇਹ ਹੈ ਕਿ ਇਹਨੂੰ ਡਿਸਪੋਜ਼ੈਸ ਨਹੀਂ ਕਰ ਸਕਦੇ। ਇਹਨੂੰ ਤਾਂ ਉਹਨਾਂ ਨੇ ਵੈਸੇ ਕਦੇ ਡਿਸਪੋਜ਼ੈਸ ਨਹੀਂ ਕੀਤਾ ਉਸ ਜਗ੍ਹਾ ਤੋਂ, ਪਰ ਜਿਹੜੀ ਓਨਰਸ਼ਿਪ ਹੈ, ਜਿਹੜੀ ਰਜਿਸਟਰਡ will ਹੈ, ਉਹ ਤਾਂ ਇਹਨਾਂ ਦੇ ਹਰਜੀਤ ਕੌਰ ਦੇ ਨਾਂ ਤੇ ਹੈ ਨਾ ਸਾਰੀ।
ਉਹ ਇਹਨਾਂ ਦੀ ਮਦਰ ਨੇ ਕਰਾਈ ਸੀ ਇਹਨਾਂ ਦੇ ਨਾਮ ਤੇ?
ਹਾਂ, ਬਿਲਕੁਲ ਜੀ। ਨਾਲ ਸਭ ਤੋਂ ਵੱਡੀ ਗੱਲ ਇਹ ਸੀਗੀ ਜੀ, ਜਦੋਂ ਇਹਨਾਂ ਦੇ ਮਦਰ ਦੀ ਵੀ ਡੈਥ ਹੋਈ, ਫਾਦਰ ਦੀ ਵੀ ਡੈਥ ਹੋਈ ਹੈ, ਇਹਨਾਂ ਨੇ ਤਾਂ ਜਿਹੜੇ ਬ੍ਰਦਰ ਨੇ ਤਾਂ ਕਦੇ ਨਾ ਉਹ ਕਦੇ ਕ੍ਰਿਮੇਸ਼ਨ ਤੇ ਗਿਆ, ਨਾ ਕਦੇ ਉਹਨਾਂ ਨੂੰ ਪੁੱਛਿਆ, ਨਾ ਸੇਵਾ ਕੀਤੀ ਹੈ। ਦੱਸੋ ਕਿਹੜੇ ਮਾਪਿਓ ਦੇ ਕੌਣ ਆ ਵੀ ਜਿਹੜਾ ਕ੍ਰਿਮੇਸ਼ਨ ਤੇ ਵੀ ਨਾ ਜਾਵੇ? ਇਸ ਕਰਕੇ ਹੁਣ ਜਿਹੜਾ ਬੰਦਾ ਬੱਚਾ ਸੇਵਾ ਕਰਦਾ, ਉਹਦੇ ਨਾਂ ਤੇ ਸਾਰਾ ਕੁਝ ਅਗਲਾ ਕਰਾਉਂਦਾ, ਉਹ ਚੀਜ਼ ਹੋਈ ਹੈ ਜੀ।
ਸਰ, ਇੱਕ ਸੋਸ਼ਲ ਮੀਡੀਆ ਦੇ ਉੱਪਰ ਦਲਜੀਤ ਨਾਮ ਦਾ ਵਿਅਕਤੀ ਹੈਗਾ, ਦਾਰਾ ਦਾਰਾ ਜੀ ਕਰਕੇ ਇੱਕ ਫੇਸਬੁੱਕ ਪੇਜ ਹੈ, ਉਸ ਦੇ ਉੱਪਰ ਉਹ ਵੀਡੀਓ ਵਾਇਰਲ ਕਰ ਰਿਹਾ ਹੈਗਾ ਔਰ ਉਹ ਕਹਿ ਰਿਹਾ ਹੈ ਕਿ ਪੁਲਿਸ ਨੇ ਮੇਰੇ ਨਾਲ ਧੱਕਾ ਕੀਤਾ ਹੈ, ਮੇਰੇ ਘਰ ਦੇ ਵਿੱਚ ਮਹਿਲਾਵਾਂ ਭੇਜ ਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਯਾਦਵਿੰਦਰਾ ਕਲੋਨੀ ਦਾ ਪੂਰਾ ਮਾਮਲਾ।
ਇਹਦੀ ਸਾਨੂੰ ਇੱਕ ਇੰਟੀਮੇਸ਼ਨ ਆਈ ਸੀ 6 ਤਰੀਕ ਦੀ ਇਹ ਘਟਨਾ ਸੀਗੀ, ਜਿਹਦੇ ਚ ਹਰਜੀਤ ਕੌਰ ਨਾਮ ਦੀ ਇੱਕ ਲੇਡੀ ਨੇ ਕੰਪਲੇਂਟ ਕੀਤੀ ਸੀ ਕਿ ਮੇਰੇ ਭਰਾ ਨੇ ਮੈਨੂੰ ਘਰੋਂ ਬਾਹਰ ਕੱਢਤਾ। ਤਾਂ ਜਿਹਦੇ ਸੰਬੰਧੀ ਜਿਹੜਾ ਸੰਬੰਧਿਤ ਆਈਓ ਨੇ ਉਹਦੇ ਮੌਕੇ 'ਤੇ ਜਾ ਕੇ ਦੇਖਿਆ ਗਿਆ ਸੀ, ਤਾਂ ਉਹਨਾਂ ਨੂੰ ਅਗਲੇ ਦਿਨ 7 ਤਰੀਕ ਨੂੰ ਬੁਲਾਇਆ ਗਿਆ ਸੀ। ਜੋ ਪੜਤਾਲ ਦੇ ਦੌਰਾਨ ਵਾਚਣ ਤੋਂ ਪਤਾ ਲੱਗਿਆ ਕਿ ਇਹਨਾਂ ਦਾ ਸਿਵਲ ਕੇਸ ਮਾਣਯੋਗ ਅਦਾਲਤ ਦੇ ਵਿੱਚ ਚੱਲ ਰਿਹਾ ਜੀ। ਇਹ ਦੋਨੋਂ ਸਕੇ ਭੈਣ ਭਰਾ ਨੇ। ਇਹਨਾਂ ਦਾ ਪ੍ਰਾਪਰਟੀ ਨੂੰ ਲੈ ਕੇ ਝਗੜਾ ਕਾਫੀ ਦੇਰ ਤੋਂ ਚੱਲਦਾ ਆ ਰਿਹਾ, ਜਿਹਦੇ ਕਰਕੇ ਕੋਰਟ ਦੇ ਵਿੱਚ ਵੀ ਲੱਗਿਆ ਹੋਇਆ। ਤਾਂ ਇਹਦੇ ਵਿੱਚ ਪੁਲਿਸ ਦੇ ਕਰਨੇ ਉਹ ਕੁਛ ਨਹੀਂ ਸੀ, ਨੁਕਸੇ ਅਮਲ ਕੁਛ ਨਹੀਂ ਸੀ, ਤਾਂ ਪਰ ਫਿਰ ਵੀ ਇਹਨਾਂ ਦੀ ਜਾਨ ਮਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀ ਜੀ।
ਤੇ ਸਰ, ਹੁਣ ਇੱਕ CCTV ਵਾਇਰਲ ਹੋ ਰਹੀ ਹੈ ਜੋ ਉਸੀ ਇਲਾਕੇ ਦੀ, ਜਿਸ ਦੇ ਵਿੱਚ ਇੱਕ ਮਹਿਲਾ ਦਰਵਾਜ਼ਾ ਤੋੜ ਰਹੀ ਹੈਗੀ ਹੈ ਹਥੌੜੀਆਂ ਲੈ ਕੇ, ਔਰ ਵਿਅਕਤੀ ਦਾ ਇਲਜ਼ਾਮ ਹੈ ਕਿ ਪੁਲਿਸ ਨੂੰ ਬੁਲਾਉਣ ਤੋਂ ਬਾਵਜੂਦ ਵੀ ਪੁਲਿਸ ਉੱਥੇ ਨਹੀਂ ਪਹੁੰਚੀ ਔਰ ਉੱਪਰ ਉਸ ਦਾ ਸਪੋਰਟ ਕੀਤਾ ਜਾ ਰਿਹਾ ਹੈ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਕਿਸੇ ਵੀ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸਿਆ, ਇਹ ਸਿਵਲ ਕੇਸ ਮਾਣਯੋਗ ਅਦਾਲਤ ਦੇ ਵਿੱਚ ਪੈਂਡਿੰਗ ਹੈ। ਇਹਦੇ ਵਿੱਚ ਪੁਲਿਸ ਦੇ ਕਰਨੀ ਉਹ ਕੁਛ ਨਹੀਂ ਹੈ, ਪਰ ਫਿਰ ਵੀ ਜੇ ਕੋਈ ਸਾਹਮਣੇ ਆਊਗੀ ਚੀਜ਼ ਤਾਂ ਉਹ ਤੇ ਪ੍ਰੋਪਰ ਐਕਸ਼ਨ ਲਿਆ ਜਾਊਗਾ ਜੀ।
ਜੋ CCTV ਵਗੈਰਾ ਸਰ ਵਾਇਰਲ ਹੋ ਰਹੀ ਹੈ, ਉਸ ਦੇ ਬਾਰੇ ਕੀ ਕਹਿਣਾ ਸਰ?
ਉਹਨੂੰ ਪੜਤਾਲ ਦੇ ਦੌਰਾਨ ਵਾਚ ਲਿਆ ਜਾਊਗਾ ਜੀ।